ਮੈਂ ਮਾਨਯੋਗ ਰਾਜਪਾਲ ਜੀ ਨੂੰ ਸਹੁੰ ਚੁੱਕ ਸਮਾਗਮ ਆਰੰਭ ਕਰਨ ਦੀ ਪ੍ਰਵਾਨਗੀ ਦੇਣ ਲਈ ਬੇਨਤੀ ਕਰਦਾ ਹਾਂ। ਮੈਂ ਹੁਣ ਸ਼੍ਰੀ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਮੁੱਖ ਮੰਤਰੀ ਦੇ ਅਹੁਦੇ ਅਤੇ ਭੇਤ ਗੁਪਤ ਰੱਖਣ ਦੀ ਸਹੁੰ ਚੁੱਕਣ ਦੀ ਕਿਰਪਾਲਤਾ ਕਰਨ। ਮੈਂ ਹੁਣ ਮਾਨਯੋਗ ਰਾਜਪਾਲ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਸ਼੍ਰੀ ਭਗਵੰਤ ਮਾਨ ਜੀ ਨੂੰ ਮੁੱਖ ਮੰਤਰੀ ਦੇ ਅਹੁਦੇ ਅਤੇ ਭੇਤ ਗੁਪਤ ਰੱਖਣ ਦੀ ਸਹੁੰ ਚੁਕਵਾਉਣ ਦੀ ਕਿਰਪਾਲਤਾ ਕਰਨ।
ਮੈਂ ਭਗਵੰਤ ਮਾਨ।
ਮੈਂ ਭਗਵੰਤ ਮਾਨ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ।
ਮੈਂ ਮਾਨਯੋਗ ਰਾਜਪਾਲ ਜੀ ਨੂੰ ਸਹੁੰ ਚੁੱਕ ਸਮਾਗਮ ਸਮਾਪਤ ਕਰਨ ਦੀ ਪ੍ਰਵਾਨਗੀ ਦੇਣ ਲਈ ਬੇਨਤੀ ਕਰਦਾ ਹਾਂ। ਮੈਂ ਸਮੂਹ ਮਹਿਮਾਨਾਂ ਨੂੰ ਰਾਸ਼ਟਰੀ ਗਾਨ ਲਈ ਖੜੇ ਹੋਣ ਲਈ ਬੇਨਤੀ ਕਰਦਾ ਹਾਂ। ਜੈ ਹੇ ਭਾਰਤ ਭਾਗਯ ਵਿਧਾਤਾ, ਪੰਜਾਬ ਸਿੰਧ ਗੁਜਰਾਤ ਮਰਾਠਾ ਦਰਾਵਿੜ ਉਤਕਲ ਬੰਗਾ, ਵਿੰਧ ਹਿਮਾਚਲ ਯਮੁਨਾ ਗੰਗਾ, ਉਛਲ ਜਲਧਿ ਤਰੰਗਾ, ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਹੇ ਤਵ ਜੈ ਗਾਥਾ, ਜਨ ਗਣ ਮੰਗਲਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ, ਜੈ ਹੇ ਜੈ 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 ਹੇ। ਮੈਂ ਸਹੁੰ ਚੁੱਕ ਮੈਂ ਸਹੁੰ ਚੁਕਾਉਣ ਦਾ ਸਮਾਗਮ ਸਮਾਪਤ ਕਰਨ ਦਾ ਐਲਾਨ ਕਰਦਾ ਹਾਂ।
ਤੇ ਪੰਜਾਬ ਦੇ ਕੋਨੇ-ਕੋਨੇ ਚੋਂ ਭਗਤ ਸਿੰਘ ਹੋਰਾਂ ਦੇ ਜੱਦੀ ਪਿੰਡ ਉਹਨਾਂ ਦੇ ਦਰਸ਼ਨ ਕਰਨ ਆਏ ਹੋ ਔਰ ਸਹੁੰ ਚੁੱਕ ਸਮਾਗਮ ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ। ਮੈਂ ਤੁਹਾਡਾ ਬਹੁਤ-ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ। ਮੇਰੇ ਖੱਬੇ ਪਾਸੇ ਦਿੱਲੀ ਦੀ ਕੈਬਨਿਟ ਬੈਠੀ ਹੈ, ਮੁੱਖ ਮੰਤਰੀ ਸਾਹਿਬ, ਡਿਪਟੀ ਮੁੱਖ ਮੰਤਰੀ ਸਾਹਿਬ, ਸਾਡੇ ਸਾਰੇ ਮੰਤਰੀ ਸਾਹਿਬਾਨ, ਤੇ ਮੇਰੇ ਸੱਜੇ ਪਾਸੇ ਉਹ ਇਕਾਨਵੇਂ ਬੈਠੇ ਨੇ ਜਿਨ੍ਹਾਂ ਨੇ ਬਹੁਤ ਵੱਡੀਆਂ ਜਿੱਤਾਂ ਪ੍ਰਾਪਤ ਕੀਤੀਆਂ। ਇੱਕ ਵਾਰੀ ਤਾੜੀਆਂ ਨਾਲ ਸਵਾਗਤ ਕੀਤਾ ਜਾਵੇ। ਵੀਰੋ, ਇੱਥੇ ਆਉਣ ਦੀ ਇੱਕ ਖਾਸ ਵਜ੍ਹਾ ਹੈ। ਪਹਿਲਾਂ ਸਹੁੰ ਚੁੱਕ ਸਮਾਗਮ ਮਹਿਲਾਂ 'ਚ, ਕ੍ਰਿਕਟ ਸਟੇਡੀਅਮਾਂ 'ਚ ਜਾਂ ਰਾਜ ਭਵਨਾਂ 'ਚ ਹੁੰਦੇ ਸੀ। ਹੁਣ ਇਹ ਸਹੁੰ ਚੁੱਕ ਸਮਾਗਮ ਸ਼ਹੀਦਾਂ ਦੇ ਪਿੰਡਾਂ 'ਚ ਆਏ ਨੇ, ਕਿਉਂਕਿ ਜਿਨ੍ਹਾਂ ਨੇ ਆਪਾਂ ਨੂੰ ਮੁਲਕ ਲੈ ਕੇ ਦਿੱਤਾ ਹੈ ਉਹਨਾਂ ਨੂੰ ਯਾਦ ਤਾਂ ਕਰੀਏ। ਇਕੱਲਾ ਤੇਈ ਮਾਰਚ ਜਾਂ ਅਠਾਈ ਸਤੰਬਰ ਨੂੰ ਥੋੜ੍ਹੀ ਯਾਦ ਕਰਨਾ, ਉਹ ਤਾਂ ਸਾਡੇ ਦਿਲ 'ਚ ਬਸਦੇ ਆ ਭਗਤ ਸਿੰਘ ਹੋਰੀ ਤਾਂ।
ਮੱਥਾ ਟੇਕ ਕੇ ਸਕੂਨ ਮਿਲਿਆ। ਮੇਰੇ ਲਈ Khatkar Kalan ਕੋਈ ਨਵਾਂ ਨਹੀਂ, ਮੈਂ ਬਹੁਤ ਵਾਰ ਇੱਥੇ ਆਉਂਦਾ ਰਹਿਣਾ। ਭਗਤ ਸਿੰਘ ਹੋਰਾਂ ਨੇ ਸੁਪਨੇ ਲਏ ਸੀ ਜਿਹੜੀ ਆਜ਼ਾਦੀ ਦੇ, ਉਹ ਆਜ਼ਾਦੀ ਆਮ ਘਰਾਂ ਤੱਕ ਪਹੁੰਚਾਉਣ ਦੀ ਲੜਾਈ Aam Aadmi Party ਲੜ ਰਹੀ ਹੈ। ਤੁਸੀਂ ਸਾਥ ਦਿੱਤਾ ਹੈ, ਕਈ ਜਨਮ ਲੈਣੇ ਪੈਣਗੇ ਤੁਹਾਡੇ ਇਸ ਪਿਆਰ ਦਾ ਕਰਜ਼ਾ ਉਤਾਰਨ ਲਈ। ਜਿੰਨਾ ਪਿਆਰ ਤੁਸੀਂ ਦਿੱਤਾ ਹੈ, ਕਿਸੇ ਨੇ ਸੋਚਿਆ ਨਹੀਂ ਸੀ ਕਿ ਐਂ ਵੀ ਹੋ ਸਕਦਾ ਹੈ। ਮੈਂ ਅੱਜ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਮੈਂ ਤੁਹਾਨੂੰ ਵੀ ਇੱਕ ਦੋ ਗੱਲਾਂ ਕਹਿਣੀਆਂ ਨੇ। ਹੰਕਾਰ ਨਹੀਂ ਕਰਨਾ, ਇਹ ਨਹੀਂ ਕਿਸੇ ਘਰ ਮੂਹਰੇ ਜਾ ਕੇ ਲਲਕਾਰਾ ਨਹੀਂ ਮਾਰਨਾ ਕਿ ਅਸੀਂ ਜਿੱਤ ਗਏ, ਇਹ ਹੋ ਗਿਆ, ਉਹ ਹੋ ਗਿਆ, ਕੋਈ ਗੱਲ ਨਹੀਂ। ਜਿਨ੍ਹਾਂ ਨੇ ਆਪਾਂ ਨੂੰ ਵੋਟਾਂ ਨਹੀਂ ਵੀ ਪਾਈਆਂ, ਆਪਾਂ ਉਹਨਾਂ ਦੇ ਵੀ ਮੁੱਖ ਮੰਤਰੀ ਹਾਂ, ਆਪਾਂ ਉਹਨਾਂ ਦੀ ਵੀ ਸਰਕਾਰ ਹੈ, ਕੋਈ ਗੱਲ ਨਹੀਂ, ਡੈਮੋਕ੍ਰੇਸੀ ਹੈ, ਹਰੇਕ ਨੂੰ ਹੱਕ ਹੈ। ਸੋ ਕਦੇ ਕੋਈ ਇਸ ਤਰ੍ਹਾਂ ਦੀ ਖਬਰ ਨਾ ਆਵੇ ਕਿ ਦੇਖੋ ਜੀ ਇਹ ਹੰਕਾਰ ਕਰ ਗਏ। ਨਹੀਂ, ਹੰਕਾਰ ਦਾ ਸਿਰ ਨੀਵਾਂ ਹੁੰਦਾ ਹੈ, ਕਿਉਂਕਿ ਵਕਤ ਬਹੁਤ ਵੱਡੀ ਚੀਜ਼ ਹੈ, ਪਬਲਿਕ ਵੀ ਬਹੁਤ ਵੱਡੀ ਚੀਜ਼ ਹੈ। ਪਬਲਿਕ ਜਦੋਂ ਚਾਹੇ ਬੰਦਾ ਅਰਸ਼ ਤੇ, ਪਬਲਿਕ ਜਦੋਂ ਚਾਹੇ ਬੰਦਾ ਫਰਸ਼ ਤੇ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਸੋਚਿਆ ਸੀ, ਉਹਨਾਂ ਨੂੰ ਇਹ ਬਿਲਕੁਲ ਫਿਕਰ ਨਹੀਂ ਸੀ ਕਿ ਦੇਸ਼ ਆਜ਼ਾਦ ਕਿਵੇਂ ਹੋਊਗਾ। ਉਹਨਾਂ ਨੂੰ ਫਿਕਰ ਇਸ ਗੱਲ ਦਾ ਸੀਗਾ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ। ਔਰ ਉਹਨਾਂ ਦਾ ਡਰ ਜਿਹੜਾ, ਫਿਕਰ ਜਿਹੜਾ, ਉਹ ਸਹੀ ਵੀ ਸਾਬਤ ਹੋਇਆ। ਜਿੰਨਾ ਹੱਥਾਂ 'ਚ ਆਇਆ ਸੱਤਰ ਸਾਲ ਤੋਂ ਕੁਝ ਨਹੀਂ ਹੋਇਆ। ਅਸੀਂ ਤਾਂ ਬਾਹਰ ਨੂੰ ਭੱਜੀ ਜਾਂਦੇ ਹਾਂ, ਅਸੀਂ ਤਾਂ ਵੀਜ਼ੇ ਲਵਾ ਲਵਾ ਕੇ ਉਹਨਾਂ ਕੋਲ ਜਾਈ ਜਾਂਦੇ ਹਾਂ ਜਿਨ੍ਹਾਂ ਨੂੰ ਕੱਢਣ ਲਈ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਹਜ਼ਾਰਾਂ ਯੋਧੇ ਜਿਹੜੇ ਨੇ ਉਹਨਾਂ ਨੇ ਫਾਂਸੀ ਦੇ ਰੱਸੇ ਚੁੰਮੇ। ਸੋ ਆਪਾਂ ਇੱਥੇ ਹੀ ਰਹਿਣਾ ਹੈ, ਆਪਾਂ ਇੱਥੇ ਰਹਿ ਕੇ ਆਪਣਾ ਮੁਲਕ ਹੀ ਠੀਕ ਕਰਾਂਗੇ, ਆਪਾਂ ਆਪਣਾ ਮੁਲਕ ਠੀਕ ਕਰਾਂਗੇ। ਨਹੀਂ ਬਗਾਨੇ ਦਰਾਂ ਤੇ ਆਪਾਂ ਨੇ ਧੱਕੇ ਖਾਣੇ, ਉੱਥੋਂ ਫਿਰ ਇੱਧਰ ਨੂੰ ਲਿਆਉਣ ਵਾਸਤੇ ਤੜਫੀ ਜਾਂਦੇ ਰਹਿੰਦੇ ਆ, ਕੋਈ ਕਹਿੰਦਾ ਲਾਸ਼ ਹੀ ਮੰਗਾ ਦਿਓ ਜੀ। ਸੋ ਵੀਰੋ, ਤੁਹਾਡੇ ਨਾਲ ਦੇ ਆ, ਤੁਹਾਡੇ ਵਰਗੇ ਆ, ਐਂ ਰਹਾਂਗੇ ਔਰ ਕੰਮ ਕਰਾਂਗੇ। ਬੇਰੁਜ਼ਗਾਰੀ ਤੋਂ ਲੈ ਕੇ ਖੇਤੀ, ਵਪਾਰ, ਕਰਪਸ਼ਨ, ਸਕੂਲ, ਹਸਪਤਾਲ, ਬਹੁਤ ਤਾਣੀ ਉਲਝੀ ਪਈ ਹੈ। ਰੇਹ ਦੀ ਬੋਰੀ ਹੁੰਦੀ ਹੈ ਜਿਹੜੀ, ਜੇ ਉਹਨੂੰ ਪੁੱਠੇ ਪਾਸਿਓਂ ਖੋਲਣ ਲੱਗ ਜਾਓ ਤਾਂ ਅੱਧਾ ਦਿਨ ਲੱਗ ਜਾਂਦਾ ਹੈ। ਜੇ ਕਿਤੇ ਉਹਦਾ ਇੱਕ ਸਿਰਾ ਲੱਭ ਜੇ ਇੱਧਰਲੇ ਪਾਸਿਓਂ, ਉਹ ਅੱਧੇ ਸਕਿੰਟ 'ਚ ਖੁੱਲ ਜਾਂਦੀ ਹੈ। ਆਪਾਂ ਇਸ ਉਲਝੀ ਹੋਈ ਤਾਣੀ ਦਾ ਸਿਰਾ ਲੱਭਾਂਗੇ, ਸਹੀ ਵਾਲਾ ਸਿਰਾ, ਤੁਹਾਡੇ ਸਹਿਯੋਗ ਨਾਲ। ਸ਼ਹੀਦ ਆਜ਼ਮ ਭਗਤ ਸਿੰਘ ਦਾ ਇੱਕ ਸ਼ੇਰ, ਉਹ ਕਹਿੰਦੇ, ਇਸ਼ਕ ਕਰਨਾ ਸਬਕਾ ਪੈਦਾਇਸ਼ੀ ਹੱਕ ਹੈ, ਇਸ਼ਕ ਕਰਨਾ ਸਬਕਾ ਪੈਦਾਇਸ਼ੀ ਹੱਕ ਹੈ, ਕਿਉਂ ਨਾ ਇਸ ਵਾਰ ਵਤਨ ਕੀ ਸਰਜ਼ਮੀਂ ਕੋ ਮਹਿਬੂਬ ਬਣਾ ਲਿਆ ਜਾਏ।
ਦੇਸ਼ ਦੀ ਮਿੱਟੀ ਨੂੰ ਪਿਆਰ ਕਰੋ। ਬਹੁਤ ਕਰਮਾਂ ਵਾਲੀ ਮਿੱਟੀ ਹੈ, ਬਹੁਤ ਉਪਜਾਊ ਮਿੱਟੀ ਹੈ। ਧਰਤੀ ਨੂੰ ਮਾਂ ਦਾ ਦਰਜਾ ਗੁਰੂ ਨਾਨਕ ਸਾਹਿਬ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤਾਂ ਅਸੀਂ ਇਹ ਤਿੰਨੇ ਦਰਜੇ ਕਾਇਮ ਰੱਖਣੇ ਨੇ, ਕਾਇਮ ਬਣਾਉਣੇ ਨੇ। ਤੁਹਾਡਾ ਸਹਿਯੋਗ ਚਾਹੀਦਾ ਹੋਊਗਾ, ਕੱਲੇ ਕੱਲੇ ਬੰਦੇ ਨੂੰ ਸਾਥ ਦੇਣਾ ਪਊਗਾ। ਅਸੀਂ ਸਾਥ ਹੀ ਮੰਗਿਆ ਸੀ, ਤੁਸੀਂ ਤੁਹਾਡੇ ਤੋਂ ਤੁਸੀਂ ਦਿੱਤਾ। ਜਿਵੇਂ ਦਿੱਲੀ ਦੇ ਵਿੱਚ ਲੋਕ ਸਕੂਲ ਦੇਖਣ ਆਉਂਦੇ ਆ, ਵਿਦੇਸ਼ਾਂ ਚੋਂ ਮੁਹੱਲਾ ਕਲੀਨਿਕ ਦੇਖਣ ਆਉਂਦੇ ਆ, ਬਿਲਕੁਲ ਉਸੇ ਤਰ੍ਹਾਂ ਆਪਾਂ ਪੰਜਾਬ ਦੇ ਵਿੱਚ ਸਕੂਲ, ਹਸਪਤਾਲ ਇਸ ਤਰ੍ਹਾਂ ਦੇ ਬਣਾਵਾਂਗੇ ਕਿ ਬਾਹਰਲੇ ਮੁਲਕਾਂ ਵਾਲੇ ਇੱਥੇ ਆ ਕੇ ਦੇਖ ਕੇ ਫੋਟੋ ਖਿਚਾ ਕੇ ਜਾਇਆ ਕਰਨ ਕਿ ਆਹ ਹੈਗਾ। ਤੁਸੀਂ ਇਤਿਹਾਸ ਰਚਤਾ। ਦਸ ਮਾਰਚ ਨੂੰ ਪੰਜਾਬੀਆਂ ਦਾ ਨਾਮ ਸੁਨਹਿਰੀ ਅੱਖਰਾਂ 'ਚ ਲਿਖਿਆ ਗਿਆ ਔਰ ਆਉਣ ਵਾਲੇ ਸਾਲਾਂ 'ਚ ਸਿਲੇਬਸ 'ਚ ਪੜ੍ਹਾਇਆ ਜਾਇਆ ਕਰੂਗਾ ਕਿ ਲੋਕਾਂ ਨੇ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਲਾਲਚ ਤੋਂ ਵੋਟਾਂ ਪਾਉਣੀਆਂ ਕਦੋਂ ਸ਼ੁਰੂ ਕੀਤੀਆਂ ਸੀ। ਉਹਦਾ ਸਹੀ ਉੱਤਰ ਹੋਊਗਾ ਵੀਹ ਫਰਵਰੀ ਦੋ ਹਜ਼ਾਰ ਬਾਈ ਤੇ ਦਸ ਮਾਰਚ ਨੂੰ ਉਹਦਾ ਰਿਜ਼ਲਟ ਆ ਗਿਆ। ਸੋ ਪ੍ਰਮਾਤਮਾ ਤੋਂ ਵੀ ਇਹੀ ਮੰਗਿਆ, ਸ਼ਹੀਦਾਂ ਦੇ ਮੱਥਾ ਟੇਕ ਕੇ ਵੀ ਇਹੀ ਅਰਦਾਸ ਕੀਤੀ ਹੈ, ਸਮੱਤ ਬਖਸ਼ਿਓ, ਬਲ ਬਖਸ਼ਿਓ। ਅਸੀਂ ਤਾਂ ਤੁਹਾਡੇ ਪੈਰਾਂ ਦੀ ਧੂੜ ਦਾ ਤਿਣਕਾ ਵੀ ਨਹੀਂ ਹੈਗੇ, ਅਸੀਂ ਤਾਂ ਤੁੱਛ ਜਿਹੇ ਹਾਂ। ਬਸ ਜਦੋਂ ਪਬਲਿਕ ਨਾਲ ਹੋ ਜਾਂਦੀ ਹੈ ਫਿਰ ਜੋ ਮਰਜ਼ੀ ਬਣਾ ਲਓ ਤੁਸੀਂ ਸਾਨੂੰ। ਸੋ ਇਸ ਕਰਕੇ ਮੈਂ arvind kejriwal ਜੀ ਦਾ ਖਾਸ ਤੌਰ ਤੇ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਵੀਹ ਵੀਹ ਦਿਨ ਭੁੱਖ ਹੜਤਾਲ ਰੱਖ ਕੇ ਪਾਰਟੀ ਬਣਾਈ, ਜਿਨ੍ਹਾਂ ਨੇ ਅੰਦੋਲਨ ਦੇ ਵਿੱਚੋਂ ਪਾਰਟੀ ਲਿਆ ਕੇ ਦੇਸ਼ ਦੇ ਮੂਹਰੇ ਦਿੱਤੀ ਤੇ ਜਿਹੜੀ ਪਾਰਟੀ ਪੂਰੇ ਦੇਸ਼ ਦੀ ਰਾਜਨੀਤੀ ਨੂੰ ਸੁਧਾਰ ਰਹੀ ਹੈ। ਇੱਕ ਵਾਰ ਜ਼ੋਰਦਾਰ ਤਾੜੀਆਂ ਚਾਹੂੰਗਾ ਮੈਂ ਉਹਨਾਂ ਦੇ ਨੈਸ਼ਨਲ ਕਨਵੀਨਰ ਲਈ। ਮਨੀਸ਼ ਸਿਸੋਦੀਆ ਜੀ ਬੈਠੇ ਨੇ। ਸੋ ਬਹੁਤ ਚਿਰ ਦਾ ਸੁਪਨਾ ਸੀ ਕਿ ਕਦੇ ਮੌਕਾ ਮਿਲੇ ਤਾਂ ਸ਼ਹੀਦ ਆਜ਼ਮ ਦੇ ਪਿੰਡ, ਕੋਈ ਜ਼ਿੰਮੇਵਾਰੀ ਮਿਲੇ ਤਾਂ ਸ਼ਹੀਦ ਆਜ਼ਮ ਦੇ ਪਿੰਡ ਜਾ ਕੇ ਮੱਥਾ ਟੇਕ ਕੇ ਉਸ ਜ਼ਿੰਮੇਵਾਰੀ ਨੂੰ ਨਿਭਾਉਣ ਦਾ ਹਲਫ ਲਈਏ, ਸਹੁੰ ਚੁੱਕੀਏ। ਤੁਸੀਂ ਬਹੁਤ ਦੂਰੋਂ ਦੂਰੋਂ ਆਏ ਹੋ, ਬੜੀ ਦੇਰ ਤੋਂ ਬੈਠੇ ਹੋ ਤੇ ਅੱਜ ਹੀ ਕੰਮ ਸ਼ੁਰੂ ਹੋ ਜਾਊਗਾ। ਆਪਾਂ ਕੋਈ ਦਿਨ ਵੇਸਟ ਨਹੀਂ ਕਰਨਾ ਕਿਉਂਕਿ ਬਹੁਤ ਲੇਟ ਆ, ਹਜੇ ਸੱਤਰ ਸਾਲ ਲੇਟ ਹੋਏ ਪਏ ਆ ਆਪਾਂ। ਅੱਜ ਤੋਂ ਹੀ ਕੰਮ ਸ਼ੁਰੂ ਹੋਊਗਾ। ਤੇ ਮੈਂ ਇੱਕ ਵਾਰੀ ਫੇਰ ਕਹਿਣਾ ਕਿ ਹੌਲੀ ਆਰਾਮ ਨਾਲ ਠਰਮੇ ਨਾਲ ਚੱਲਾਂਗੇ।
ਕਿਸੇ ਕਿਸੇ ਨੂੰ ਕੋਈ ਭੱਦੀ ਸ਼ਬਦਾਵਲੀ ਜਾਂ ਸੋਸ਼ਲ ਮੀਡੀਆ ਤੇ ਕੋਈ ਕਿਸੇ ਨਾਲ ਲੜਨਾ ਨਹੀਂ, ਠੀਕ ਹੈ ਨਾ? ਲੱਗੇ ਲੋਕਾਂ ਨੂੰ ਕਿ ਹਾਂ ਯਾਰ, ਸਿਆਣੇ ਲੋਕ ਆਏ ਹੋਏ ਨੇ, ਸਿਆਣੇ ਨੇ, ਵਧੀਆ ਬੰਦੇ ਨੇ, ਇਹ ਦੇਸ਼ ਦੇ ਪ੍ਰਤੀ ਸੋਚਦੇ ਨੇ। ਸੋ ਮੈਂ ਆਹੀ ਤੁਹਾਨੂੰ ਬੇਨਤੀਆਂ ਕਰਨੀਆਂ ਸੀ। ਅਖੀਰ ਦੇ ਵਿੱਚ ਮੈਂ ਇੱਕ ਸ਼ੇਅਰ ਬੋਲੂੰਗਾ ਕਿ हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਸੋ ਤੁਸੀਂ ਸਾਨੂੰ ਆਪਣੇ ਦਿਲਾਂ 'ਚ ਜਗ੍ਹਾ ਦਿੱਤੀ ਹੈ। ਦੇਖੋ, ਆਪਣੇ ਦਿਲਾਂ 'ਚ, ਦੇਖੋ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਫੋਟੋ ਹਰ ਸਾਲ ਆਪਾਂ ਕੈਲੰਡਰ ਦੀਵਾਲੀ ਵਾਲੇ ਦਿਨ ਜਾਂ ਨਵੇਂ ਸਾਲ ਵਾਲੇ ਦਿਨ ਲੈ ਆਉਂਦੇ ਹਾਂ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ, ਦਸੇ ਗੁਰੂਆਂ ਦੀ ਫੋਟੋ ਦਾ ਨਵਾਂ ਕੈਲੰਡਰ ਲੈ ਆਉਂਦੇ ਹਾਂ ਹਰ ਸਾਲ। ਕਿਉਂ ਲੈ ਕੇ ਆਉਂਦੇ ਹਾਂ? ਕਿਉਂਕਿ ਉਹਨਾਂ ਨੇ ਬੈਂਕਾਂ 'ਚ ਖਾਤੇ ਨਹੀਂ ਖੁਲਾਏ, ਉਹਨਾਂ ਨੇ ਸਾਡੇ ਦਿਲਾਂ 'ਚ ਖਾਤੇ ਖੁਲਾਏ ਹੁੰਦੇ ਨੇ। ਤੇ ਜਿਹੜੇ ਦਿਲਾਂ 'ਚ ਖਾਤੇ ਖੁੱਲ ਜਾਂਦੇ ਨੇ ਨਾ, ਉਹ ਉਹ ਉਹਨਾਂ ਨੂੰ ਫਿਰ ਪ੍ਰਮਾਤਮਾ ਜਿਹੜਾ ਉਹ ਆਸ਼ੀਰਵਾਦ ਦਿੰਦਾ ਰਹਿੰਦਾ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਹੌਲੀ ਜਾਇਓ, ਆਰਾਮ ਨਾਲ ਜਾਇਓ, ਤੁਹਾਡੀ ਬਹੁਤ ਲੋੜ ਹੈ ਪੰਜਾਬ ਨੂੰ। ਹਫੜਾ ਦਫੜੀ ਨਾ ਕਰਿਓ, ਬਜ਼ੁਰਗ ਵੀ ਨੇ, ਮਾਵਾਂ ਨੇ, ਭੈਣਾਂ ਨੇ, ਬੱਚੇ ਨੇ, ਆਰਾਮ ਨਾਲ ਹੌਲੀ ਹੌਲੀ ਜਾਇਓ। ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਧੰਨਵਾਦ।
ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਸ਼੍ਰੀ Bhagwant Mann ਜੀ ਨੇ ਪੰਜਾਬ ਦੇ ਲੋਕਾਂ ਦੀ ਕਚਹਿਰੀ 'ਚ ਜਾ ਕੇ ਇੱਕ ਨਵੇਂ ਪੰਜਾਬ ਦੀ ਸਿਰਜਣਾ ਲਈ ਸਾਥ ਦੇਣ ਦੀ ਕੀਤੀ ਫਰਿਆਦ ਨੂੰ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਵੱਲੋਂ ਦਿੱਤੇ ਇਨਕਲਾਬੀ ਹੁੰਗਾਰੇ ਕਾਰਨ ਹੀ ਅੱਜ ਅੱਜ Aam Aadmi Party ਵੱਲੋਂ ਇੱਕ ਇਤਿਹਾਸਕ ਜਿੱਤ ਹਾਸਲ ਕੀਤੀ ਗਈ ਹੈ ਅਤੇ ਅੱਜ ਦੇਸ਼ ਦੀ ਖੜਗ ਭੁਜਾ, ਗੁਰੂਆਂ, ਦੇਵੀ ਦੇਵਤਿਆਂ, ਪੀਰਾਂ ਫਕੀਰਾਂ ਤੇ ਆਜ਼ਾਦੀ ਸੰਗਰਾਮੀਆਂ ਦੀ ਧਰਤੀ ਪੰਜਾਬ ਦੀ ਵਾਗਡੋਰ ਸ਼੍ਰੀ Bhagwant Mann ਨੂੰ ਸੌਂਪੀ ਗਈ ਹੈ ਅਤੇ ਪੰਜਾਬ ਨੇ ਅੱਜ ਇੱਕ ਇਨਕਲਾਬੀ ਸਫ਼ਰ ਦੀ ਸ਼ੁਰੂਆਤ ਕੀਤੀ ਹੈ, ਕਿਉਂਕਿ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਨੇ ਨੌਜਵਾਨ ਭਾਰਤ ਸਭਾ ਦੇ ਮੈਨੀਫੈਸਟੋ ਵਿੱਚ ਕਿਹਾ ਸੀ ਕਿ ਇਨਕਲਾਬ ਦਾ ਅਰਥ ਸਿਰਫ ਹਾਕਮਾਂ ਦੀ ਤਬਦੀਲੀ ਨਹੀਂ ਹੋਵੇਗਾ, ਸਭ ਤੋਂ ਵੱਧ ਕੇ ਇਸ ਦਾ ਅਰਥ ਹੋਵੇਗਾ ਇੱਕ ਬਿਲਕੁਲ ਨਵੇਂ ਢਾਂਚੇ ਤੇ ਨਵੇਂ ਰਾਜ ਪ੍ਰਬੰਧ ਦੀ ਸਥਾਪਨਾ ਕਰਨਾ। ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਨੇ ਅਕਤੂਬਰ ਉੱਨੀ ਸੌ ਉਨੱਤੀ ਨੂੰ ਵੀ ਪੰਜਾਬ ਸਟੂਡੈਂਟ ਯੂਨੀਅਨ ਕਾਨਫਰੰਸ ਵਿੱਚ ਭੇਜੇ ਆਪਣੇ ਸੰਦੇਸ਼ 'ਚ ਕਿਹਾ ਸੀ ਕਿ ਇਨਕਲਾਬ ਅਜਿਹੀ ਆਜ਼ਾਦੀ ਲਿਆਵੇਗਾ ਜਿਸ ਵਿੱਚ ਆਦਮੀ ਦੇ ਹੱਥੋਂ ਆਦਮੀ ਦੀ ਲੁੱਟ ਖਸੁੱਟ ਅਸੰਭਵ ਹੋ ਜਾਵੇਗੀ। ਅਸੀਂ ਪ੍ਰਮਾਤਮਾ ਕੋਲ ਅਰਦਾਸ ਕਰਦੇ ਹਾਂ ਕਿ ਉਹ ਪੰਜਾਬ ਦੀ ਬਿਹਤਰੀ ਅਤੇ ਇੱਕ ਨਵਾਂ ਪੰਜਾਬ ਸਿਰਜਣ ਲਈ ਇਸ ਨੌਜਵਾਨ ਆਗੂ ਤੇ ਲੋਕ ਸੇਵਾ ਦੇ ਮੁਜੱਸਮੇ ਸਰਦਾਰ Bhagwant Mann ਨੂੰ ਹਿੰਮਤ ਤੇ ਬਲ ਬਖਸ਼ੇ।